ਅੱਜ ਬਈ ਕੱਲ ਜਿਹੜੀ ਪਹਿਲੀ ਵਰ੍ਹੇ ਮਨਾਈ ਜਾ ਰਹੀ ਹੈ ਕੀ ਕੀ ਇੰਤਜ਼ਾਮ ਕੀਤੇ ਗਏ ਹਨ ਕਿੰਨੇ ਕਮਲੋਂ ਪੰਡਾਲ ਆਏ ਗਏ ਕਿ ਤੁਹਾਨੂੰ ਦਿਖਾ ਦਵਾਂ ਜਿਹੜਾ ਪੁੰਚ ਦੀ ਬਿਲਦੋ। ਵੈਕੂ ਜਿੱਕਾ ਖਾਲਸਾ ਵੈਕੂ ਦੀ ਫਤਿਹ ਜੀ। ਕੱਲ ਜਿਹੜਾ ਇਕੱਠ ਹੁਣ ਇੱਥੇ ਮਤਲਬ ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਜੀ ਪ੍ਰਕਾਸ਼ ਸਿੰਘ ਬਾਦਲ ਦਾ ਉਸ ਜਗ੍ਹਾ ਤੇ ਖੜੇ ਹੈ ਜੀ ਇੱਥੇ ਆਪਾਂ ਇੱਥੇ ਉਹਨਾਂ ਦੇ ਮਤਲਬ ਸੰਗਤਾਂ ਦੇ ਠਹਿਰਨ ਵਾਸਤੇ ਬੈਠਣ ਵਾਸਤੇ ਕੀਰਤਨ ਦਰਬਾਰ ਸੁਗਣੀ ਸਾਹਿਬ ਦੇ ਭੋਗ ਪਹਿਣਗੇ ਜੀ ਇੱਥੇ ਲੰਗਰ ਦਾ ਬੜਾ ਪ੍ਰਬੰਧ ਆ ਜੀ ਟ੍ਰੈਫਿਕ ਦਾ ਬੜਾ ਪ੍ਰਬੰਧ ਆ ਇੱਥੇ ਤੇ ਉਮੀਦ ਆ ਬਹੁਤ ਵੱਡਾ ਇਕੱਠ ਹੋਊਗਾ ਜੀ ਪੰਜਾਬ ਲੈਵਲ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਹੋਰ ਵੀ ਕਈ ਲੀਡਰ ਕੋਈ ਦਿੱਲੀ ਤੋਂ ਵੀ ਆ ਸਕਦੇ ਨੇ ਹੋਰ ਵੀ ਆ ਸਕਦੇ ਨੇ ਔਰ ਪ੍ਰਬੰਧ ਪੂਰਾ ਜੀ ਇੱਥੇ ਸੰਗਤਾਂ ਵਾਸਤੇ ਪ੍ਰਬੰਧ ਪੂਰਾ ਜੀ ਰਹਿਣ ਠਹਿਰ ਉਹਨਾਂ ਵਾਸਤੇ ਲੰਗਰ ਪਾਣੀ ਦਾ ਚਾਹ ਪਾਣੀ ਦਾ ਇੰਤਜ਼ਾਮ ਪੂਰਾ ਜੀ ਇੱਥੇ ਹੋਊਗਾ ਸਾਰਾ ਕੱਲ ਨੂੰ ਤੇ ਬਹੁਤ ਵੱਡਾ ਇਕੱਠ ਹੋਣ ਦੀ ਉਮੀਦ ਹੈ ਜੀ ਇੱਥੇ ਬਾਹਰੋਂ ਵੀ ਤੇ ਦੂਜੇ ਥੋੜਿਆਂ ਤੋਂ ਵੀ ਆ ਰਹੇ ਨੇ ਉਮੀਦ ਹੈ ਜੀ ਆ ਰਹੇ ਨੇ ਕੰਫਰਮ ਨਹੀਂ ਪੂਰਾ ਕਿਹੜੇ ਕਿਹੜੇ ਆ ਰਹੇ ਪਰ ਆ ਰਹ ਇਹ ਕੁਝ ਮਨ ਲਗ ਅਲੱਗ ਸੁਖਨੀ ਸਾਹਿਬ ਦੇ ਪਾਠ ਹੋਣਗੇ ਜਾਂ ਹੋਰ ਕੀ ਮਨ ਲਗ ਕੱਲ ਨੂੰ ਸੁਖਨੀ ਸਾਹਿਬ ਦੇ ਪਾਠ ਹੋਣਗੇ ਜੀ ਕੀਰਤਨ ਹੋਣਗੇ ਜੀ ਤੇ ਲੰਗਰ ਪਾਣੀ ਚੱਲੇਗਾ ਜੀ ਇੱਥੇ ਲੰਗਰ ਪ੍ਰਸ਼ਾਦਾ ਸੰਗਤਾਂ ਵਾਸਤੇ ਜੀ ਤੇ ਕੁਝ ਹੋਰ ਮਤਲਬ ਜਿਵੇਂ ਕੋਈ ਹੁਣ ਚੱਲ ਰਿਹਾ ਬਹੁਤ ਵੱਡਾ ਘਾਟਾ ਜਿਹੜਾ ਪੰਜਾਬ ਨੂੰ ਪਰਿਵਾਰ ਨੂੰ ਬਾਦਲਪਨ ਨੂੰ ਪਿਆ ਪ੍ਰਕਾਸ਼ਨ ਬਾਦਲ ਨਾਲ ਉਹ ਪੂਰਾ ਤਾਂ ਹੋ ਨਹੀਂ ਸਕਦਾ ਪਰ ਫਿਰ ਵੀ ਸਾਡੇ ਪ੍ਰਧਾਨ ਜੀ ਸਰਸਵੀਰ ਸਿੰਘ ਬਾਦਲ ਜੀ ਲੱਗੇ ਹੋਏ ਨੇ ਉਹ ਘਾਟਾ ਪੂਰਾ ਕਰਨ ਵਾਸਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਵੀ ਕੱਲ ਨੂੰ ਆਓ ਇੱਥੇ ਵਿਚਾਰ ਸੁਣੋ ਤੇ ਇੱਥੇ ਮੱਥਾ ਟੇਕੋ ਆ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਨਾ ਕੀਰਤਨ ਸੁਣੋ ਤੇ ਲੰਗਰ ਪਾਣੀ ਛਕੋ ਤੇ ਪੰਜਾਬ ਨਾਲ ਜੁੜੋ ਪੰਜਾਬ ਦੀ ਖੇਤਰੀ ਪਾਰਟੀ ਐ ਇਹਦੇ ਨਾਲ ਜੁੜੋ ਜਿਹੜੇ ਕਿ ਸਾਰੇ ਰੁਸ ਕੇ ਗਏ ਆ ਜਿਸ ਤਰ੍ਹਾਂ ਵੀ ਹੋਇਆ ਹੈ ਪ੍ਰਧਾਨ ਜੀ ਵਿਚਾਰੇ ਚੱਲੇ ਹੋਏ ਆ ਇਕੱਲੇ ਕੋਸ਼ਿਸ਼ ਕਰ ਰਹੇ ਆ ਸਾਰਿਆਂ ਵਾਸਤੇ ਅਸੀਂ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤਾ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਕਰਤਾ ਹੋਰ ਅਜ ਤੱਕ ਕਿਸੇ ਨੇ ਨਾ ਕਰਨਾ ਨਾ ਕੋਈ ਕਰੇ ਉਹਨਾਂ ਨੇ ਕੀਤਾ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੋ ਸੰਘਰਸ਼ ਜਿਹੜਾ ਵੱਡਾ ਹੁਣ ਐਸਾ ਸੰਘਰਸ਼ ਹੋਣਾ ਉਹ ਪਾਰਟੀ ਵਾਸਤੇ ਹੋਣਾ ਪਾਰਟੀ ਨੂੰ ਜਿੰਦਾ ਰੱਖਣਾ ਬਹੁਤ ਜ਼ਰੂਰੀ ਆ ਸਾਰੀ ਖੇਤਰੀ ਪਾਰਟੀ ਹੈ ਜਿਹੜੀ ਬਹੁਤ ਜ਼ਰੂਰੀ ਇਹਨੂੰ ਜਿੰਦਾ ਰੱਖਣ ਵਾਸਤੇ ਵੈਕਟ ਕਖਾਲ ਸਾਹਿਬ ਇਹਦੇ